ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਦੋਸਤੋ? ਹੋਪ ਸੋ ਸਾਰੇ ਹੀ ਵਧੀਆ ਹੋਵੋਗੇ। ਠੰਡ ਦਾ ਮੌਸਮ ਲੰਘ ਕੇ ਗਿਆ ਹੁਣੀ ਹੁਣੀ ਤੇ ਉਮੀਦ ਇਹੀ ਕਰਦੇ ਹਾਂ ਵੀ ਸਾਰੇ ਸਹੀ ਹੋਵੋਗੇ। ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ, ਆਪਾਂ ਸਾਰਾ ਕੁਝ ਤੁਹਾਨੂੰ ਦੱਸਤਾ ਸੀਗਾ ਕਿ ਕਿੱਦਾਂ ਕਿੱਦਾਂ ਆਪਣਾ ਰਾਜਸਥਾਨ ਦਾ ਜਿਹੜਾ ਸਫ਼ਰ ਰਿਹਾ ਹੈਗਾ। ਤੇ ਅੱਜ ਸਵੇਰ ਦਾ ਟਾਈਮ ਆ, ਤਕਰੀਬਨ 6 ਵਜੇ ਹੈਗੇ ਤੇ ਤਰੀਕ ਦੀ ਗੱਲ ਕਰੀਏ ਤਾਂ 5 ਤਰੀਕ ਹੈਗੀ, ਤੀਜਾ ਮਹੀਨਾ 2025 ਚੱਲ ਰਿਹਾ ਹੈਗਾ। ਕਿਉਂਕਿ ਕਾਫੀ ਕਮੈਂਟ ਆਏ ਹੈਗੇ, ਕਿਉਂਕਿ ਇੱਕੋ ਹੀ ਕਮੈਂਟ ਹੁੰਦੇ ਸੀਗੇ ਵੀ ਤੁਸੀਂ ਤਰੀਕ ਜ਼ਰੂਰ ਦੱਸਿਆ ਕਰੋ, ਟਾਈਮ ਤੇ ਤਰੀਕ ਮਹੀਨਾ ਸਾਰਾ ਦੱਸਿਆ ਕਰੋ। ਤੇ ਉਮੀਦ ਕਰਾਂਗੇ ਵੀ ਆਪਾਂ ਸਾਰਾ ਤੁਹਾਨੂੰ ਦੱਸਿਆ ਜ਼ਰੂਰ ਕਰਾਂਗੇ, ਜਿੰਨਾ ਕੁ ਯਾਦ ਰਿਹਾ ਕਰੂਗਾ। ਤੇ ਅੱਜ ਆਪਾਂ ਚੱਲੇ ਸੀ ਨਵੇਂ ਸਫ਼ਰਾਂ ਦੇ ਉੱਤੇ ਤੇ ਨਾਲ ਇਸ ਟਾਈਮ ਆਪਾਂ ਫੈਮਿਲੀ ਦਾ ਜਿਹੜਾ ਸਫ਼ਰ ਕਹਿ ਸਕਦੇ ਆਂਗੇ, ਕਿਉਂਕਿ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਜਾ ਕੇ ਵੀ ਕਿੱਥੇ ਪਹੁੰਚੇ ਆਪਾਂ, ਕਿਹੜੀ ਜਗ੍ਹਾ ਜਾਣਾਗਾ। ਸਾਰੀ ਫੈਮਿਲੀ ਆ, ਇੱਕ ਆਪਣੇ ਮਾਮੇ ਦਾ ਮੁੰਡਾ ਨਾਲ, ਜਿਹੜਾ ਤੁਹਾਨੂੰ ਆਪਾਂ ਕਸ਼ਮੀਰ ਵਾਲੇ ਟ੍ਰਿਪ ਦੇ ਵਿੱਚ ਦੇਖਿਆ ਤੁਸੀਂ ਆਪਣੇ ਨਾਲ। ਉਹ ਤੇ ਪਿੱਛੋਂ ਆਵਾਜ਼ ਪੈ ਗਈ ਸੀਗੀ ਵੀ ਗੱਡੀ ਕੱਢ ਲਓ, ਤੇ ਫਿਰ ਤਾਂਹੀਓ ਹੁਣ ਆਪਾਂ ਗੱਡੀ ਕਰ ਲਈ ਬੈਕ। ਇਹ ਵੀ ਆਪਦੀ ਗੱਡੀ ਕਰੀ ਜਾਂਦਾ ਸੈੱਟ। ਕੱਲ੍ਹ ਆ ਗਿਆ ਸੀਗਾ ਰਾਤੀ, ਸ਼ਾਮੀ ਨੂੰ ਕਾਲ ਕੀਤੀ ਸੀਗੀ ਵੀ ਜਾਣਾ ਆਪਾਂ, ਤੇ ਜੇ ਤੂੰ ਜਾਣਾ ਜ਼ਰੂਰ ਦੱਸੀ, ਤੇ ਕਹਿੰਦਾ ਫਿਰ ਚੱਲ ਵੜਾਂਗੇ ਆਪਾਂ। ਚਲੋ ਅਸੀਂ ਤਿਆਰ ਹਾਂ ਤਕਰੀਬਨ, ਬਸ ਰੈਡੀ ਆਂਗੇ। ਹੋਰ 10 ਤੋਂ 15 ਕੁ ਮਿੰਟ ਤੱਕ ਆਪਾਂ ਚਾਲੇ ਪਾਵਾਂਗੇ ਘਰੋਂ। ਫਿਰ ਬਾਕੀ ਕੀ ਕੀ ਹੁੰਦਾ ਰਸਤੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ, ਕਿਉਂਕਿ ਤਕਰੀਬਨ ਆਪਾਂ 100 ਕੁ ਕਿਲੋਮੀਟਰ ਜਾਣਾ ਇੱਥੋਂ, ਤੇ ਫਿਰ ਚੱਲ ਕੇ ਤੁਹਾਨੂੰ ਦੱਸਦੇ ਆ। ਰਸਤੇ ਦੇ ਵਿੱਚ ਕੁਝ ਹੋਇਆ, ਕਿਤੇ ਰੁਕੇ, ਜ਼ਰੂਰ ਤੁਹਾਨੂੰ ਦੱਸਾਂਗੇ। ਬਾਕੀ ਆਪਣੀ ਗੱਡੀ ਦੀ ਵੀ ਟੈਂਕੀ ਖਾਲੀ ਹੋਈ ਪਈ ਹੈ ਜੀ, ਪਾਉਂਦੇ ਇਹਦੇ ਵਿੱਚ ਵੀ ਤੇਲ। ਤੇ ਅੱਜ ਦਾ ਤਾਂ ਚਲੋ ਸਫ਼ਰ ਤੁਸੀਂ ਦੇਖ ਹੀ ਲੈਣਾਗਾ, ਤੇ ਇਸ ਤੋਂ ਬਾਅਦ ਇੱਕ ਹੋਰ ਸਫ਼ਰ ਹੈਗਾ ਜਿਹੜਾ ਆਪਾਂ ਸ਼ੁਰੂ ਕਰਨਾਗਾ ਆਪਣੀ ਫੈਮਿਲੀ ਦੇ ਨਾਲ। ਬਾਬਾ ਮਿਹਰ ਰੱਖੇ ਵੀ ਸਫਲ ਸਫਲ ਹੋਈਏ ਉਹ ਸਫ਼ਰ ਦੇ ਵਿੱਚ ਵੀ। ਉਹ ਸਫ਼ਰ ਥੋੜ੍ਹਾ ਜਿਹਾ ਲੰਮਾ ਗਾ, ਤੇ ਸੋਚਿਆ ਥੋੜ੍ਹਾ ਫੈਮਿਲੀ ਨਾਲ ਟਾਈਮ ਸਪੈਂਡ ਕਰ ਲਈਏ। ਇਕੱਲੇ ਤਾਂ ਆਪਾਂ ਜਾਂਦੇ ਹੀ ਰਹਿੰਦੇ ਹੈਗੇ, ਤੇ ਇਸ ਵਾਰ ਫੈਮਿਲੀ ਨਾਲ ਕੋਸ਼ਿਸ਼ ਕਰਾਂਗੇ ਵੀ ਜਿੰਨੀ ਕੁ ਵੀਡੀਓ ਬਣਾ ਸਕੀਏ ਜ਼ਰੂਰ ਬਣਾਵਾਂਗੇ ਤੇ ਤੁਹਾਡੇ ਮੂਹਰੇ ਪੇਸ਼ ਕਰਾਂਗੇ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੁਸੀਂ ਕਰਨਾ, ਸਬਸਕ੍ਰਾਈਬ ਵੀ ਤੁਸੀਂ ਕਰਨਾਗਾ। ਬਸ ਹੁਣ ਪਾਉਂਦੇ ਹਾਂ ਘਰੋਂ ਚੱਲੇ ਆਪਾਂ, ਸਾਰੇ ਰੈਡੀ ਹੈਗੇ, ਬਸ 5-4 ਮਿੰਟ ਚ ਆਪਾਂ ਚੱਲਦੇ ਇੱਥੋਂ। ਲੈ ਮਿੱਤਰੋ, ਪਹੁੰਚ ਗਏ ਸੀ ਪੰਪ ਦੇ ਉੱਤੇ, ਜੀਓ ਦੇ ਉੱਤੇ। ਗੱਡੀ ਦੇ ਵਿੱਚ ਆਪਾਂ ਟੈਂਕੀ ਕਰਾਉਣੀ ਸੀਗੀ ਫੁੱਲ, ਕਰਾ ਕੇ ਫਿਰ ਚੱਲਾਂਗੇ ਅੱਗੇ। ਆਹ ਖੜੀ ਗੱਡੀ ਆਪਣੀ।
ਪੈਨ ਭਰਾਈ।
ਲਓ ਵੀ ਪਹੁੰਚ ਚੁੱਕੇ ਆਪਾਂ ਫਾਈਨਲੀ ਜਿੱਥੇ ਆਉਣਾ ਸੀਗਾ। ਸਾਹਮਣੇ ਦੇਖ ਸਕਦੇ ਤੁਸੀਂ ਗੁਰਦੁਆਰਾ muktsar sahib ਪਹੁੰਚ ਚੁੱਕੇ ਹਾਂ ਆਪਾਂ। ਅੱਜ ਦਾ ਸਫ਼ਰ ਆਪਣਾ ਤਕਰੀਬਨ 100 ਕਿਲੋਮੀਟਰ ਦਾ ਸਫ਼ਰ ਸੀਗਾ। ਰਸਤੇ ਦੇ ਵਿੱਚ ਆਪਾਂ ਨੂੰ ਇੱਕ ਪਿੰਡ ਪਿਆ ਸੀਗਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜੀ ਦਾ। ਰੋਡੇ ਪਿੰਡ ਆਪਾਂ ਲੰਘੇ ਸੀਗੇ, ਤੇ ਉਸ ਤੋਂ ਗਾਂਹ muktsar sahib ਆਪਾਂ ਆ ਗਏ ਹਾਂ ਇਸ ਟਾਈਮ। ਤਕਰੀਬਨ 2 ਕੁ ਘੰਟੇ ਲੱਗੇ ਹੈਗੇ। ਦੱਸਦੇ ਹਾਂ ਤੁਹਾਨੂੰ ਫਿਰ ਸਾਰਾ ਇਤਿਹਾਸ muktsar sahib ਦਾ। ਬਹੁਤ ਘੱਟ ਸ਼ਰਧਾਲੂ ਜਿਹੜੇ ਆਹ ਪਾਸੇ ਆਉਂਦੇ ਹੈਗੇ, ਜ਼ਿਆਦਾ ਇੱਥੇ ਮਾਘੀ ਦਾ ਯਾਨੀ ਮੇਲਾ ਲੱਗਦਾ ਹੈਗਾ ਬਹੁਤ ਭਾਰਾ ਹਰੇਕ ਸਾਲ। ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਵਾਸ ਬਣਿਆ ਹੋਇਆ ਨਵਾਂ। ਆ ਪੁਰਾਣੀਆਂ ਸਰਾਵਾਂ ਨੇਗੀਆਂ, ਜੇ ਕਿਸੇ ਨੇ ਰਹਿਣਾ ਰਹਿ ਸਕਦਾ, ਉਹ ਕਮਰੇ ਬਣੇ ਹੋਏ ਹੈਗੇ। ਤੇ ਬਾਕੀ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ। ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ 40 ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਆਏ ਸੀਗੇ ਲੜਾਈ ਦੇ ਸਮੇਂ, ਉਸ ਟਾਈਮ ਘਰੇ ਜੋ ਚ ਗਏ ਸੀਗੇ, ਘਰ ਜਾ ਕੇ ਉਹਨਾਂ ਦੇ ਘਰ ਵਾਲੀਆਂ ਨੇ ਲਾਹਨਤਾਂ ਪਾਈਆਂ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਵੀ ਆਪਾਂ ਗੁਰੂ ਸਾਹਿਬਾਂ ਨੂੰ ਛੱਡ ਆਏ ਹਾਂ, ਉਸ ਤੋਂ ਬਾਅਦ ਫਿਰ ਲਓ ਜੀ ਕਰੋ ਦਰਸ਼ਨ ਗੁਰਦੁਆਰਾ muktsar sahib ji ਦੇ। ਇੱਧਰ ਦੀ ਪਰਿਕਰਮਾ ਕਰਦੇ ਆ। ਠੰਡ ਬਹੁਤ ਹੈਗੀ, ਫਰਸ਼ ਬਹੁਤ ਠੰਡਾ ਹੈਗਾ। ਉਹ ਪਾਸੇ ਨੂੰ ਅਸੀਂ ਸਾਹਮਣੇ ਤੁਹਾਨੂੰ ਦਿਖਾਇਆ ਸੀ ਜਿੱਥੇ ਆਪਾਂ ਦਫ਼ਤਰ ਹੈਗਾ ਨਾ, ਤੇ ਉੱਧਰ ਦੀ ਰਾਹ ਹੁਣ ਇਹਨਾਂ ਨੇ ਬੰਦ ਕਰਤਾ, ਪਹਿਲਾਂ ਖੁੱਲ੍ਹਾ ਸੀਗਾ। ਇੱਥੇ ਵੀ ਆਪਾਂ ਆ ਚੁੱਕੇ ਹਾਂ ਇੱਕ ਵਾਰੀ। ਤੇ ਪਰਿਕਰਮਾ ਕਾਫੀ ਵੱਡੀ ਆ, ਜਿੱਦਾਂ ਤਰਨਤਾਰਨ ਸਾਹਿਬ ਆ ਨਾ ਗੁਰਦੁਆਰਾ, ਤੇ ਉੱਦਾਂ ਸੇਮ ਹੀ ਆ। ਬਾਕੀ ਤੁਹਾਨੂੰ ਦੱਸਦੇ ਸੀਗੇ ਆਪਾਂ ਕਿੱਥੇ ਸੀਗਾ, ਇਤਿਹਾਸ ਦੱਸ ਰਹੇ ਸੀਗੇ ਵੀ 1762 ਈਸਵੀ ਦੇ ਵਿੱਚ ਫਿਰ ਮਾਤਾ ਭਾਗ ਕੌਰ ਜੀ ਦੇ ਥਾਪੜੇ ਨਾਲ ਫਿਰ ਇਹ 40 ਸਿੰਘ ਗੁਰੂ ਗੋਬਿੰਦ ਸਿੰਘ ਜੀ ਦੀ ਭਾਲ ਦੇ ਵਿੱਚ ਇੱਥੇ ਆਏ ਸੀਗੇ। ਤੇ 1762 ਦੇ ਵਿੱਚ ਫਿਰ ਮੁਗਲ ਸੈਨਾ ਸੀਗੀ ਜਿਹੜੀ ਗੁਰੂ ਗੋਬਿੰਦ ਸਿੰਘ ਦੀ, ਉਹ ਵੀ ਭਾਲ ਕਰ ਰਹੀ ਸੀ, ਉਹਨਾਂ ਨੂੰ ਲੱਭ ਰਹੀ ਸੀਗੀ, ਕਿਉਂਕਿ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਲੇ ਪਾਤੇ ਸੀ ਤੇ ਇਹ ਸਿੰਘ ਘਰੇ ਭੱਜੇ ਆਏ ਸੀਗੇ। ਫਿਰ ਇਹਨਾਂ ਨੂੰ ਲਾਹਨਤਾਂ ਪਈਆਂ ਸਾਰੇ ਕਿਤੋਂ, ਘਰੋਂ ਵੀ ਪਈਆਂ ਲਾਹਨਤਾਂ। ਫਿਰ ਉਹ ਐਸਾ ਸਥਾਨ ਦੇ ਉੱਤੇ ਆਏ ਸੀਗੇ। ਫਿਰ ਇੱਥੇ ਕਾਫੀ ਉਹਨਾਂ ਦੀ ਜਿਹੜੀ ਲੜਾਈ ਹੋਈ ਹੈਗੀ, ਯੁੱਧ ਹੋਇਆ ਮੁਗਲਾਂ ਦੇ ਨਾਲ, ਤੇ ਫਿਰ ਉਹ 40 ਦੇ 40 ਸਿੰਘ ਇੱਥੇ ਸ਼ਹੀਦ ਹੋ ਗਏ ਸੀਗੇ। ਫਿਰ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਸਿੰਘਾਂ ਨੂੰ ਦੇਖਣ ਦੀ ਖਾਤਰ। ਤੇ ਆਹ ਸਥਾਨ ਆ ਉਹ ਉਹਨਾਂ ਦੀ ਯਾਦ ਦੇ ਵਿੱਚ ਕਹਿ ਲਓ ਬਣਿਆ ਹੋਇਆ, ਲੜਾਈ ਹੋਈ ਸੀਗੀ ਇੱਥੇ। ਸਾਹਮਣੇ ਮਾਤਾ ਭਾਗ ਕੌਰ ਜੀ ਦਾ ਸਥਾਨ ਵੀ ਬਣਿਆ ਹੋਇਆ ਇੱਥੇ, ਗੁਰਦੁਆਰਾ ਤੰਬੂ ਸਾਹਿਬ।
ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਵੀ ਕਿਹੜੇ ਕਿਹੜੇ ਭਰਾ ਨੇ ਇੱਥੇ ਆਏ ਹੋਏ ਨੇ ਜਾਂ ਪਹਿਲਾਂ ਆ ਚੁੱਕੇ ਹੈਗੇ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕੌਣ ਕੌਣ ਵੀਰ ਆ ਚੁੱਕਿਆ। ਮੈਨੂੰ ਲੱਗਦਾ ਕਮੈਂਟਾਂ ਦੇ ਵਿੱਚ ਬਹੁਤ ਘੱਟ ਕਮੈਂਟ ਇਦਾਂ ਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਵੀ ਅਸੀਂ ਆਏ ਆ। ਬਹੁਤ ਘੱਟ, 1-2% ਲੋਕ ਹੋਣਗੇ ਜਿਹੜੇ ਇੱਥੇ ਆਏ ਹੋਣਗੇ, ਜਿੰਨੇ ਕੁ ਮੈਨੂੰ ਜਾਣਦੇ ਹੈਗੇ, ਜਿੰਨੇ ਕੁ ਆਪਣੇ ਜੁੜੇ ਹੋਏ ਆ ਲੋਕ।
ਹੁਣ ਜਿਹੜੇ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗਾ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ। ਇਸ ਜਗ੍ਹਾ ਵਿੱਚ ਸਿੰਘਾਂ ਦਾ ਕੈਂਪ ਸੀ। ਇੱਥੇ ਹੀ ਸਿੰਘਾਂ ਨੇ ਦੁਸ਼ਮਣਾਂ ਦੀ ਫੌਜ ਨੂੰ ਭੁਲੇਖਾ ਪਾਉਣ ਲਈ ਢਾਬ ਦੇ ਕੰਢੇ 'ਤੇ ਉੱਗੀਆਂ ਹੋਈਆਂ ਝਾੜੀਆਂ ਅਤੇ ਕਰੀਰਾਂ ਉੱਪਰ ਆਪਣੇ ਬਸਤਰ, ਚਾਦਰੇ ਅਤੇ ਕਛਹਿਰੇ ਵਗੈਰਾ ਪਾ ਕੇ ਤੰਬੂ ਦਾ ਰੂਪ ਦਿੱਤਾ। ਗੁਰੂ ਜੀ ਜੰਗ ਤੋਂ ਬਾਅਦ ਜਦ ਦੂਜੀ ਵਾਰ ਦਿਖਰਾਣੇ ਦੀ ਢਾਬ 'ਤੇ ਪਹੁੰਚੇ ਤਾਂ ਸਤਿਗੁਰੂ ਜੀ ਦਾ ਤੰਬੂ ਵੀ ਇਸ ਸਥਾਨ 'ਤੇ ਲੱਗਾ ਸੀ। ਬਿਲਕੁਲ ਇਸ ਦੇ ਨਾਲ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਹੈ।
ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਟੁੱਟੀ ਗੰਢੀ ਸਾਹਿਬ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਹੈਗੇ, ਮਾਤਾ ਭਾਗ ਕੌਰ ਜੀ ਦਾ ਤੇ ਗੁਰਦੁਆਰਾ ਤੰਬੂ ਸਾਹਿਬ। ਦੋਨਾਂ ਦੇ ਇਤਿਹਾਸ ਤੁਹਾਨੂੰ ਦੱਸ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਘੱਟ ਆ, ਬਹੁਤ ਘੱਟ ਮਾਤਰਾ ਵਿੱਚ ਆ। ਸਾਹਮਣੇ ਤਾਂ ਆਪਣੀ ਫੈਮਿਲੀ ਜਾ ਰਹੀ ਆ ਸਾਰੀ, ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਇੱਕ ਮਾਤਾ ਜਾ ਰਹੀ ਆ। ਮਤਲਬ ਬਹੁਤ ਘੱਟ ਸੰਗਤ ਸਾਨੂੰ ਮਿਲੀ ਆ ਇਸ ਸਥਾਨ ਦੇ ਉੱਤੇ। ਪਹਿਲਾਂ ਵੀ ਮੈਂ ਜਦੋਂ ਆਇਆ ਸੀਗਾ, ਤਕਰੀਬਨ 2-2.5 ਸਾਲ ਪਹਿਲਾਂ ਆਇਆ, ਉਸ ਟਾਈਮ ਵੀ ਜਿਹੜੀ ਸੰਗਤ ਆ ਬਹੁਤ ਘੱਟ ਸੀਗੀ। ਤੇ ਆਪਾਂ ਨੂੰ ਇੱਦਾਂ ਵੱਧ ਤੋਂ ਵੱਧ ਸੰਗਤ ਨੂੰ ਆਉਣਾ ਚਾਹੀਦਾ ਇਸ ਸਥਾਨ ਦੇ ਉੱਤੇ, ਕਿਉਂਕਿ ਜਿਹੜੀ ਫਿਰ ਆਪਣਾ ਇਤਿਹਾਸ ਆ ਵਾਂਝਾ ਨਾ ਰਹਿ ਜੇ। ਵੱਧ ਤੋਂ ਵੱਧ ਸੰਗਤ ਜ਼ਰੂਰ ਆਇਓ ਗੁਰਦੁਆਰਾ muktsar sahib ਵਿਖੇ ਤੇ ਇਤਿਹਾਸ ਜਾਣ ਕੇ ਜਾਇਓ ਇੱਥੇ। ਬਾਕੀ ਇਤਿਹਾਸ ਤਾਂ ਤੁਹਾਨੂੰ ਆਪਣੀ ਵੀਡੀਓ ਤੋਂ ਪਤਾ ਲੱਗ ਹੀ ਜਾਣਾਗਾ, ਪਰ ਖੁਦ ਆਈਏ ਤਾਂ ਮਹਿਸੂਸ ਹੁੰਦਾਗਾ ਚੀਜ਼। ਚਲੋ ਹੁਣ ਆਪਾਂ ਪਹਿਲਾਂ ਦੇਗ ਕਰਵਾ ਲਈਏ, ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ, ਮੱਥਾ ਟੇਕਦੇ ਆਂਗੇ। ਸਾਹਮਣੇ ਦੇਖੋ ਚਿੜੀਆਂ ਦੇ ਆਲ੍ਹਣੇ ਥੱਲੇ, ਬਿਲਕੁਲ ਦਰਬਾਰ ਸਾਹਿਬ ਦੇ ਥੱਲੇ।
ਦਰਬਾਰ ਸਾਹਿਬ ਜੀ ਦੇ ਅੰਦਰ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਸੀਗੇ। ਬਾਹਰ ਤੁਹਾਨੂੰ ਦਿਖਾਈ ਦਿੱਤਾ ਆਪਾਂ 40 ਸਿੰਘਾਂ ਦੇ ਨਾਮ ਸਾਰੇ, ਰੋਕ ਕੇ ਵੀਡੀਓ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਸਥਾਨ ਆ ਜਿੱਥੇ 40 ਸਿੰਘ ਸ਼ਹੀਦ ਹੋਏ ਸੀਗੇ ਤੇ ਉਹਨਾਂ ਦੇ ਵਿੱਚੋਂ ਇੱਕ ਸਿੰਘ ਜਿਹੜਾ ਜਿਉਂਦਾ ਸੀਗਾ। ਤੇ ਬਾਕੀ ਉਹਨਾਂ ਨੇ ਫਿਰ ਪੁੱਛਿਆ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਏ ਸੀਗੇ ਇਸ ਸਥਾਨ ਦੇ ਉੱਤੇ, ਇੱਕ ਸਿੰਘ ਹਲੇ ਜਿੰਦਾ ਸੀਗਾ, ਆਖਰੀ ਸਾਹ ਦੇ ਉੱਤੇ ਸੀਗਾ। ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਵੀ ਦੱਸ ਵੀ ਸਿੰਘਾ ਕੀ ਮੰਗਣਾ ਤਾਂ ਮੰਗ ਸਕਦਾ। ਫਿਰ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਅਸੀਂ ਬਤਾਵਾ ਸਾਨੂੰ ਦੇ ਕੇ ਆਏ ਸੀਗੇ ਤੇ ਵੀ ਉਹ ਬਤਾਵਾ ਪਾੜ ਦਿਓ, ਵੀ ਜਦੋਂ ਆਪਾਂ ਤੁਹਾਨੂੰ ਛੱਡ ਕੇ ਆਏ ਸੀਗੇ ਅਨੰਦਪੁਰ ਸਾਹਿਬ, ਉਸ ਟਾਈਮ ਬਤਾਵਾ ਦੇ ਕੇ ਇਹ ਗੁਰੂ ਗੋਬਿੰਦ ਸਿੰਘ ਜੀ ਨੂੰ 40 ਸਿੰਘ ਆ ਗਏ ਸੀਗੇ। ਫਿਰ ਇਸ ਸਥਾਨ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਬਤਾਵਾ ਉਹ ਪਾੜਤਾ ਸੀਗਾ 40 ਸਿੰਘਾਂ ਦਾ, ਜਿਹੜਾ ਲਿਖ ਕੇ ਦੇ ਕੇ ਆਏ ਸੀਗੇ। ਉਹਨਾਂ ਨੂੰ ਬਤਾਵੇ ਤੋਂ ਫਿਰ ਮੁਕਤ ਕਰਤਾ, ਜਿੱਥੋਂ ਫਿਰ ਗੁਰਦੁਆਰਾ muktsar sahib ਨਾਮ ਪਿਆ ਸੀਗਾ। ਇਤਿਹਾਸ ਤਕਰੀਬਨ ਤੁਹਾਨੂੰ ਸਾਰਾ ਦੱਸਤਾ, ਬਾਕੀ ਇਤਿਹਾਸ ਦੱਸਦੇ ਹਾਂ, ਜੇ ਕੋਈ ਗਲਤੀ ਵੀ ਹੋ ਜਾਂਦੀ ਹੈਗੀ ਤਾਂ ਨਿਮਾਣਾ ਬੱਚਾ ਸਮਝ ਕੇ ਮਾਫ ਕਰ ਦਿਓ ਜੀ। ਤਕਰੀਬਨ 7 ਤੋਂ 8 ਦਰਬਾਰ ਸਾਹਿਬ ਨੂੰ ਆਉਂਦੇ ਜਿਹੜੇ ਰਸਤੇ ਹੈਗੇ, ਗੇਟ ਬਣੇ ਹੋਏ ਹੈਗੇ। ਮੈਨੂੰ ਲੱਗਦਾ ਪਹਿਲੀ ਵਾਰ ਵੇਖਿਆ ਕਿਸੇ ਦਰਬਾਰ ਸਾਹਿਬ ਨੂੰ ਇੰਨੇ ਗੇਟ ਆਉਂਦੇ ਹੈਗੇ। 8 ਗੇਟ ਤਕਰੀਬਨ ਪੜ੍ਹ ਚੁੱਕਿਆ ਮੈਂ ਦਰਬਾਰ ਸਾਹਿਬ ਨੂੰ ਆਉਂਦੇ ਜਿਹੜੇ। ਟੋਟਲ 7 ਦਰਵਾਜ਼ੇ ਇੱਥੋਂ ਪਤਾ ਕੀਤਾ ਸੀਗਾ ਦਰਬਾਰ ਸਾਹਿਬ ਨੂੰ ਜਿਹੜੇ ਜਾਂਦੇ ਆ। ਤੇ ਆਹ ਦੂਜੇ ਨੰਬਰ ਵਾਲਾ ਦਰਵਾਜ਼ਾ, ਜਿਹਦੇ ਬਿਲਕੁਲ ਦਰਵਾਜ਼ੇ ਦੇ ਵਿੱਚ ਗੁਰੂ ਘਰ ਦਾ ਲੰਗਰ ਬਣਿਆ ਹੋਇਆ। ਇੱਧਰ ਸਾਹਮਣੇ ਵਾਸ਼ਰੂਮ ਬਣੇ ਹੋਏ ਹੈਗੇ ਆਹ ਸਾਈਡ। ਚਲੋ ਇੱਥੋਂ ਪਾਉਂਦੇ ਹਾਂ ਹੁਣ ਆਪਾਂ, ਚੱਲਦੇ ਹਾਂ ਅੱਗੇ, ਚਾਲੇ ਪਾਉਂਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿੱਥੇ ਜਾਣਾ ਇਸ ਤੋਂ ਬਾਅਦ ਆਪਾਂ। ਲਓ ਵੀ ਆਪਾਂ muktsar sahib ਤੋਂ ਚੱਲੇ ਸੀਗੇ ਤੇ ਆਪਾਂ ਜਾ ਰਹੇ ਸੀ ਇਸ ਟਾਈਮ ਤਖਤ ਸ੍ਰੀ damdama sahib. ਰਸਤੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕੀ ਚੀਜ਼ ਹੈਗੀ। ਆਪਾਂ ਪਹੁੰਚ ਗਏ ਸੀ ਬਠਿੰਡੇ। ਆ ਥਰਮਲ ਪਲਾਂਟ, ਤਕਰੀਬਨ ਸ੍ਰੀ muktsar sahib ਤੋਂ ਆਪਾਂ ਨੂੰ ਤਖਤ ਸ੍ਰੀ damdama sahib 80-81 ਕਿਲੋਮੀਟਰ ਪੈਂਦਾ ਗਾ। ਚਲੋ ਚੱਲਦੇ ਆਂਗੇ ਅੱਗੇ, ਗੱਡੀ ਦਾ ਥੋੜ੍ਹਾ ਜਿਹਾ ਕੰਮ ਜਿਹਾ ਕਰਵਾਉਣਾ ਗਾ, ਕਰਵਾ ਕੇ ਫਿਰ ਚੱਲਦੇ ਆਂ ਤਖਤ ਸ੍ਰੀ damdama sahib. ਲਓ ਵੀ ਗੱਡੀ ਦੀ ਆਪਾਂ ਅਲਾਈਨਮੈਂਟ ਵਗੈਰਾ ਠੀਕ ਕਰਾਉਣੀ ਸੀਗੀ। ਬਠਿੰਡੇ ਸ਼ਹਿਰ ਖੜੇ ਸੀ ਆਪਾਂ, ਮੈਂ ਅਲਾਈਨਮੈਂਟ ਸੈੱਟ ਕਰਵਾ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ ਤਖਤ ਸ੍ਰੀ damdama sahib ਵੱਲੇ ਨੂੰ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆਂਗੇ ਤਖਤ ਸ੍ਰੀ damdama sahib ji. ਆਪਾਂ ਤਕਰੀਬਨ 4 ਤਖਤ ਸਾਹਿਬਾਨਾਂ ਦੇ ਉੱਤੇ ਜਾ ਚੁੱਕੇ ਆਂਗੇ। ਇੱਥੇ ਆਪਾਂ ਦੁਬਾਰੇ ਆ ਗਏ ਸੀਗੇ। ਆਪਣਾ ਇੱਕ ਤਖਤ ਸਾਹਿਬ ਰਹਿ ਗਿਆ, ਉਹ ਵੀ ਗੁਰਦੁਆਰਾ ਪਟਨਾ ਸਾਹਿਬ। ਜ਼ਰੂਰ ਕਿਸਮਤ ਦੇ ਵਿੱਚ ਹੋਇਆ ਜ਼ਰੂਰ ਜਾਵਾਂਗੇ। ਤੇ ਅੱਜ ਆਪਾਂ ਸ੍ਰੀ muktsar sahib ਤੋਂ ਗੁਰਦੁਆਰਾ ਪਟਨਾ ਸਾਹਿਬ, ਸੌਰੀ ਸ੍ਰੀ ਮੁਕਤਸਰ ਤੋਂ, ਸ੍ਰੀ muktsar sahib ji ਤੋਂ ਗੁਰਦੁਆਰਾ ਤਖਤ ਸ੍ਰੀ damdama sahib ਪਹੁੰਚ ਚੁੱਕੇ ਹੈਗੇ। ਲਓ ਜੀ, ਕਰੋ ਦਰਸ਼ਨ ਤਖਤ ਸ੍ਰੀ damdama sahib ji ਦੇ।
ਜਿਹੜੇ ਹੁਣ ਤੁਸੀਂ ਸਾਹਮਣੇ ਸ਼ੀਸ਼ੇ ਦੇ ਦਰਸ਼ਨ ਕਰ ਰਹੇ ਹੋਵੋਗੇ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੀਸ਼ਾ ਹੈਗਾ। ਅਤੇ ਜੇ ਕਿਸੇ ਵੀਰ ਦਾ ਵੀ ਲਕਵੇ ਦੇ ਨਾਲ ਮੂੰਹ ਵਿੰਗਾ ਹੋਇਆ ਗਾ ਤਾਂ ਹਰ ਰੋਜ਼ 3 ਦਿਨ ਲਗਾਤਾਰ ਇਸ ਸ਼ੀਸ਼ੇ ਦੇ ਦਰਸ਼ਨ ਕਰ ਲਓ ਅਤੇ ਉਹਦਾ ਜਿਹੜਾ ਮੂੰਹ ਆ ਬਿਲਕੁਲ ਸਿੱਧਾ ਹੋ ਜਾਂਦਾ ਇਹ। ਅਤੇ ਸ਼ੀਸ਼ਾ ਜਿਹੜੀ ਦੇਖਣ ਦੀ ਟਾਈਮਿੰਗ ਹੈਗੀ, ਉਹ ਸਵੇਰੇ 8 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕੋਈ ਵੀ ਵੀਰ ਜਾ ਕੇ ਸ਼ੀਸ਼ਾ ਦੇਖ ਸਕਦਾ। ਹੁਣ ਜਿਹੜੇ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋਗੇ, ਇਸ ਅਸਥਾਨ ਦੇ ਸਾਈਡ ਸਾਈਡ 'ਤੇ ਫੋਟੋਆਂ ਲਾਈਆਂ ਹੋਈਆਂ, ਦੱਸਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਕਿੰਨਾ ਚਿਰ ਰਹੇ ਇਸ ਸਥਾਨ ਦੇ ਉੱਤੇ, ਕੀ ਕੀ ਕੀਤਾ ਅਤੇ ਇਸ ਸਥਾਨ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲਿਖਵਾਇਆ ਗਿਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਭਾਈ ਮਨੀ ਸਿੰਘ ਜੀ ਵੱਲ, ਭਾਈ ਮਨੀ ਸਿੰਘ ਜੀ ਦੁਆਰਾ। ਇਹ ਸਾਰੀ ਕਹਾਣੀ ਜਿੰਨਾ ਵੀ ਕੀ ਕੀ ਹੋਇਆ, ਕਦੋਂ ਕਦੋਂ ਹੋਇਆ, ਸਾਰਾ ਕੁਛ ਤੁਸੀਂ ਇੱਥੇ ਜਾਓਗੇ ਤਾਂ ਪੜ੍ਹਿਓ ਜ਼ਰੂਰ, ਕਿਉਂਕਿ ਇਹ ਚੀਜ਼ ਨੂੰ ਪੜ੍ਹਨ ਨੂੰ ਤਕਰੀਬਨ ਅੱਧਾ ਘੰਟਾ ਲੱਗ ਜਾਂਦਾ ਗਾ। ਇਹ ਸਾਰਾ ਤੁਸੀਂ ਪੜ੍ਹਿਓ ਜ਼ਰੂਰ, ਜਦੋਂ ਵੀ ਗਏ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਜਾਇਓ, ਉਹਨਾਂ ਬਾਰੇ ਦੱਸਿਓ, ਕਿਉਂਕਿ ਇੱਥੇ ਇੱਕ ਵੀਰ ਭਰਾ ਮਿਲਿਆ ਸੀਗਾ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਸੀ ਜਿਹੜੇ ਕਿ ਬਾਹਰ ਸ਼ਿਫਟ ਸੀਗੇ ਕੈਨੇਡਾ ਦੇ ਵਿੱਚ। ਉਹ ਵੀ ਦੱਸ ਰਿਹਾ ਸੀ ਉਹਨਾਂ ਨੂੰ ਸਾਰਾ ਕੁਛ।
ਤੁਸੀਂ ਵੀ ਜ਼ਰੂਰ ਜਾਇਓ। ਇਹ ਆ ਜੀ ਸਰੋਵਰ, ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਥੱਲੇ ਬਣਿਆ ਹੋਇਆ ਇੱਕ ਬੇਸਮੈਂਟ ਕਹਿ ਸਕਦੇ ਹਾਂ।
ਸਾਹਮਣੇ ਦੇਖ ਸਕਦੇ ਹੋ ਤੁਸੀਂ ਖੂਹ ਬਣਿਆ ਹੋਇਆ, ਇਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਇੱਕ ਖੂਹ ਦਾ ਜਿਹੜਾ ਨਿਰਮਾਣ ਕੀਤਾ ਗਿਆ ਸੀ ਤੇ ਤਿਆਰ ਹੋਇਆ ਸੀ।
ਗੁਰੂ ਮਹਾਰਾਜ ਦੇ ਉਹਦਾ ਜ਼ਮੀਨ ਸੀ ਨਾ, ਇਹ ਤਾਂ ਮੋਟਰ ਲਾ ਤੀ। ਉਹ ਹੋ ਗਿਆ, ਉਹਦਾ ਪਤਾ ਨਹੀਂ ਕਿੰਨੇ ਕੁ ਡੂੰਘੇ ਹੋਊ।
ਕਾਫੀ ਡੂੰਘਾ। ਸਾਹਮਣੇ ਸਰੋਵਰ ਹੈਗਾ।
ਮੋਨੋ ਬਲਾ ਕੇ ਲੱਗੀਆਂ ਹੁੰਦੀਆਂ।
ਨਾ ਇੱਥੋਂ ਕਲੀਅਰ ਦੀਂਦਾ ਪੂਰਾ।
ਇਸ ਪਾਵਨ ਸਥਾਨ ਵਿਖੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਸਜਾਏ ਸਨ। ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਤੋਂ ਸਿੱਖ ਸੰਗਤਾਂ ਨਾਲ ਆਏ ਤਾਂ ਦੀਵਾਨ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ, ਤਾਂ ਗੁਰੂ ਮਹਾਰਾਜ ਜੀ ਨੇ ਹਾਜ਼ਰ ਖਾਲਸੇ ਵੱਲ ਇਸ਼ਾਰਾ ਕਰਕੇ ਵਚਨ ਕੀਤਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸਭ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅਤੇ ਖਾਲਸਾ ਪੁੱਤਰ ਦੇ ਰੂਪ ਵਿੱਚ ਮਾਤਾ ਸਾਹਿਬ ਕੌਰ ਜੀ ਨੂੰ ਬਖਸ਼ਿਆ।
ਅਕਾਲ ਤਖਤ ਸਾਹਿਬ ਦੇ ਗੁਰਦੁਆਰੇ ਦੇ ਬਿਲਕੁਲ ਨਾਲ ਬਾਹਰਲੀ ਸਾਈਡ ਦੇਖੋ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਣੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਲਿਖਵਾਇਆ ਸੀ ਬਹਾ ਕੇ ਅੱਜ ਅਸਥਾਨ ਦੇ ਉੱਤੇ। ਇਸ ਸਥਾਨ ਉੱਪਰ ਸਾਰੇ ਵੀਰ ਆ ਕੇ 35 ਅੱਖਰੀ ਲਿਖਦੇ ਹੈਗੇ, ਕਿਉਂਕਿ ਇਸ ਸਥਾਨ ਦੇ ਉੱਪਰ ਲਿਖਿਆ ਹੋਇਆ ਨਾ ਲਿਖਣਸਰ ਸਾਹਿਬ ਦੇ ਉੱਪਰ। ਦੇਖੋ ਇੱਥੇ ਆਓ ਆਪਾਂ ਵੀ ਸ਼ਰਧਾ ਭਾਵਨਾ ਨਾਲ ਗੁਰੂ ਜੀ ਦੇ ਬਚਨਾਂ ਮੁਤਾਬਿਕ ਆਪ ਅਤੇ ਆਪਣੇ ਬੱਚਿਆਂ ਨੂੰ 35 ਲਿਖਵਾਈਏ ਅਤੇ ਅਰਦਾਸ ਕਰੀਏ। ਜਿਹੜਾ ਵੀ ਇੱਥੇ ਆ ਕੇ 35 ਲਿਖਦਾ ਵਾ ਵੀ ਉਹਦੀ ਜਿਹੜੀ ਬੁੱਧੀ ਤੇਜ਼ ਹੁੰਦੀ ਹੈਗੀ। ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਹੈਗਾ।
ਫਿਰ ਕੀ ਸੀ, ਗੁਰੂ ਜੀ ਦੇ ਬਚਨਾਂ ਅਨੁਸਾਰ ਫਿਰ ਆਪਾਂ ਵੀ ਇੱਥੋਂ ਇੱਕ ਸਲੇਟ ਚੱਕੀ ਅਤੇ 35 ਲਿਖਣੀ ਸ਼ੁਰੂ ਕਰ ਦਿੱਤੀ। ਬਹੁਤ ਜ਼ਿਆਦਾ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇਗੀਆਂ ਅਤੇ ਸਲੇਟ ਦੇ ਉੱਪਰ ਊੜਾ ਆੜਾ ਸਾਰਾ ਲਿਖਦੀਆਂ ਨੇ, ਜਿਹਨੂੰ 35 ਕਹਿ ਦਿੰਦੇ ਹੈਗੇ। ਜੇ ਕੋਈ ਵੀ ਵੀਰ ਗਿਆ ਤਾਂ ਇਹ ਲਿਖਿਆ ਜਿਹਨੇ ਵੀ ਦੱਸਿਓ ਜ਼ਰੂਰ, 35 ਕਿਹਨੇ ਕਿਹਨੇ ਲਿਖੀ ਹੈਗੀ।
ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਤੇ 35 ਲਿਖਣ ਤੋਂ ਬਾਅਦ ਆਪਾਂ ਹੁਣ ਗੁਰਦੁਆਰਾ ਤਖਤ ਸ੍ਰੀ damdama sahib ਤੋਂ ਚਾਲੇ ਪਾਉਣ ਲੱਗੇ ਆਂਗੇ। ਲੈ ਮਿੱਤਰੋ, ਆਪਾਂ ਤਖਤ ਸ੍ਰੀ damdama sahib ਤੋਂ ਬਾਅਦ ਪਹੁੰਚ ਗਏ ਸੀਗੇ ਮੂਸੇ ਸਿੱਧੂ ਬਾਈ ਜੀ ਦੀ ਸਮਾਧ ਤੇ। ਇਹ ਤੁਸੀਂ ਪਿਛਲੇ ਵਲੌਗ ਦੇ ਵਿੱਚ ਆਪਣੇ ਦੇਖ ਸਕਦੇ ਹੋਗੇ, ਸਾਰੀ ਇਨਫੋਰਮੇਸ਼ਨ ਆਪਾਂ ਦਿੱਤੀ ਹੋਈ ਹੈਗੀ। ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ ਸਿੱਧਾ ਬਾਈ ਦੀ ਹਵੇਲੀ, ਹਵੇਲੀ ਤੋਂ ਬਾਅਦ ਫਿਰ ਆਪਾਂ ਸਿੱਧਾ ਚੱਲਾਂਗੇ ਘਰੇ, ਵਾਪਸੀ ਘਰੇ ਕਰਾਂਗੇ, ਕਿਉਂਕਿ ਇਹ ਵਲੌਗ ਦੇ ਵਿੱਚ ਆਪਾਂ ਸਿਰਫ ਤਖਤ ਸ੍ਰੀ damdama sahib ਅਤੇ muktsar sahib ਇਹਦੇ ਬਾਰੇ ਦੱਸਣਾ ਸੀਗਾ। ਤੇ ਵਾਪਸੀ ਦੇ ਵਿੱਚ ਚਲੋ ਆਪਾਂ ਇੱਥੇ ਰੁਕ ਗਏ ਸੀਗੇ। ਆਹ ਚੀਜ਼ਾਂ ਹੈ ਨਹੀਂ ਸੀ ਪਹਿਲਾਂ, ਹੁਣ ਤਾਂ ਗੱਦੀ ਘਰ ਲੱਗ ਗਿਆ, ਫੁੱਲ ਵਗੈਰਾ ਲੱਗ ਗਿਆ। ਤੇ ਸਾਹਮਣੇ ਸਮਾਧ ਦਾ ਇੰਟਰਵਿਊ ਚੱਲੀ ਜਾਂਦੀ ਆ। ਇਹ ਤੁਹਾਨੂੰ ਪਤਾ ਪੂਰੀ ਦੁਨੀਆ ਤੋਂ ਹੀ ਲੋਕ ਆਉਂਦੇ ਹੈਗੇ, ਇੱਥੇ ਵੀ ਇੰਟਰਵਿਊ ਚੱਲੀ ਜਾਂਦੀ ਆ। ਚਲੋ ਚਲੋ, ਬੇਬੇ ਬਾਪੂ ਨੇ ਆਪਣੇ, ਬੇਬੇ ਦਾ ਬਹੁਤ ਟਾਈਮ ਦਾ, ਆਪਣੀ ਮਾਤਾ ਦਾ ਬਹੁਤ ਟਾਈਮ ਦਾ ਸੁਪਨਾ ਸੀਗਾ। ਤੇ ਚਲੋ ਆ ਬਾਈ ਦੀ ਹੋਈ ਟਾਹਲੀ।
ਬਾਈ ਦੀ ਸਮਾਧ ਤੋਂ ਬਾਅਦ ਆਪਾਂ ਸਿੱਧੂ ਵੀਰ ਦੀ ਹਵੇਲੀ 'ਚ ਆ ਗਏ ਸੀਗੇ, ਜਿੱਥੇ ਇਹਨਾਂ ਦੇ ਵੀਰ ਉਹਨਾਂ ਦੇ 911 ਖੜ੍ਹੇ ਹੈਗੇ ਆ, ਪ੍ਰੀਤ ਟਰੈਕਟਰ ਖੜ੍ਹਾ ਹੈਗਾ, ਬੁਲਟ ਬਾਈ ਦਾ ਖੜ੍ਹਾ 6600 ਨੰਬਰ PB 31 ਆ। ਬਾਈ ਦੀ ਮੌਤ ਤੋਂ ਬਾਅਦ ਜੀਪ ਤਿਆਰ ਕਰਵਾਈ ਸੀ ਅਤੇ ਆਹ ਉਹੀ ਥਾਰ ਆ ਗਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਅਤੇ ਇਕੱਠ ਜੇ ਦੇਖਿਆ ਜਾਵੇ ਤਾਂ ਇੱਥੇ ਬਹੁਤ ਜ਼ਿਆਦਾ ਸੀਗਾ, ਜਦੋਂ ਮਰਜ਼ੀ ਚਲੇ ਜਾਓ। ਆਹ ਸਾਹਮਣੇ ਵੀਰ ਦੀ ਉਹੀ ਹਵੇਲੀ ਹੈਗੀ, ਜਿਹਨੂੰ ਦੇਖਣ ਲਈ ਪੂਰੀ ਦੁਨੀਆ ਤੋਂ ਲੋਕ ਆਉਂਦੇ ਹੈਗੇ। ਅਤੇ ਇੱਕ ਭਰਾ ਆਪਣੇ ਪੰਜਾਬੀ ਸੀਗੇ, ਦਿੱਲੀ ਏਅਰਪੋਰਟ ਤੋਂ ਕਹਿੰਦੇ ਘਰੇ ਬਾਅਦ 'ਚੋਂ ਹੀ ਜਾਣਾ, ਪਹਿਲਾਂ ਸਿੱਧੂ ਬਾਈ ਦੀ ਆਹ ਹਵੇਲੀ ਦੇਖਣ ਆਏ ਸੀਗੇ। ਉਹ ਸਾਰਾ ਪਰਿਵਾਰ ਆਇਆ ਸੀਗਾ, ਪਰਿਵਾਰ ਨਾਲ ਵੀਰ ਹੋਣੇ ਆਏ ਸੀਗੇ। ਅਗਰ ਤੁਸੀਂ ਫੁੱਲ ਬਲੌਗ ਵੀ ਦੇਖਣਾ ਹੈਗਾ ਸਿੱਧੂ ਬਾਈ ਦੀ ਹਵੇਲੀ ਦਾ ਤਾਂ ਆਪਣੇ YouTube channel 'ਤੇ ਜਾ ਕੇ ਦੇਖ ਸਕਦੇ ਹੋਗੇ।
ਲਓ ਵੀ ਫਾਈਨਲੀ ਆਪਾਂ ਪਹੁੰਚ ਗਏ ਸੀਗੇ ਘਰੇ ਤਕਰੀਬਨ 5:30 5:45 ਵਜੇ।
ਤੇ ਬਹੁਤ ਵਧੀਆ ਅੱਜ ਜਿਹੜਾ ਦਿਨ ਵਧੀਆ ਲੰਘਿਆ ਪੂਰਾ। ਆਪਾਂ ਤਖਤ ਸਾਹਿਬਾਨ ਦੇ ਵੀ ਦਰਸ਼ਨ ਕਰ ਲਏ ਅਤੇ ਸ੍ਰੀ ਮੁਕਤਸਰ ਸਾਹਿਬ ਵੀ ਦਰਸ਼ਨ ਕਰ ਲਏ। ਚਲੋ ਵਾਪਸੀ ਤੇ ਮੂਸੇ ਆਉਣਾ ਸੀਗਾ ਤੇ ਮੂਸੇ ਵੀ ਜਾ ਆਏ ਸੀਗੇ। ਬਾਕੀ ਚਲੋ ਅਗਲਾ ਪ੍ਰੋਗਰਾਮ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ, ਕਿੱਥੇ ਜਾਣਾ, ਕਿਵੇਂ ਕੀ ਸਾਰਾ ਕੁਝ। ਬਾਕੀ ਹੁਣ ਤੱਕ ਵੀਡੀਓ ਵਧੀਆ ਲੱਗੀ ਜਾਂਦੀ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। Thank you, ਧੰਨਵਾਦ, ਬਾਏ ਬਾਏ।